ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਅਰਸ਼ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਵੀਰ ਦੀਆਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਇਸ ਘਰੋਂ ਤੇ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਠੀਕ ਆ ਜੀ। ਬਾਕੀ ਅੱਜ ਜਿਹੜੇ ਦੋਸਤੋ ਤੁਹਾਨੂੰ ਪਸ਼ੂ ਦਿਖਾਉਣੇ ਆ, ਦੋ ਵਹਿੜਾਂ ਤੇ ਇੱਕ ਮੱਝ ਦਿਖਾ ਦਾਂਗੇ। ਆਲਮੋਸਟ ਪਸ਼ੂ ਸਾਰੇ ਸੂਏ ਸਵਾਏ ਆ ਤੇ ਬਾਕੀ ਪਸ਼ੂ ਚੁਆਈ ਵਾਲੇ ਆ ਦੋਸਤੋ। ਜਿੰਨੇ ਵੀ ਪਸ਼ੂ ਹੈਗੇ ਸਾਰੇ ਚੁਆਈ ਤੇ ਆ। ਦੁੱਧ ਕੋਈ ਵੀਰ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਤਸੱਲੀ ਆ ਜਿੱਦਾਂ ਵੀ ਹੋ ਸਕਦੀ ਉਦਾਂ ਹੀ ਤੁਸੀਂ ਕਰਕੇ ਆਪਣਾ ਪਸ਼ੂ ਜਿਹੜਾ ਦੋਸਤੋ ਨਰਕ ਪਰਖ ਕਰਕੇ ਲੈ ਕੇ ਜਾ ਸਕਦੇ ਜੀ। ਅੱਜ 15 ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਆ। ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ ਸਮਾਂ ਦੋਸਤੋ। ਤੇ ਆਓ ਲੈਂਦੇ ਆ ਜਾਣਕਾਰੀ ਵੀਰ ਅਰਸ਼ ਤੋਂ, ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਅਰਸ਼ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਠੀਕ ਠਾਕ ਭਰਾ, ਹੋਰ ਸੁਣਾ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਵਧੀਆ ਕੰਮ ਕਾਰ ਚੱਲੀ ਚੱਲੀ ਜਾਂਦੇ ਆ?
ਹਾਂਜੀ ਹਾਂਜੀ ਹਾਂਜੀ, ਕਿਰਪਾ ਹੈ ਮਹਾਰਾਜ ਦੀ।
ਚਲੋ ਸ਼ੁਕਰ ਆ ਜੀ।
ਹਾਂਜੀ।
ਇਹ ਐਨੀਮਲ ਜਿਹੜੇ ਆਪਾਂ ਤਿੰਨੇ ਹੈਗੇ, ਤਿੰਨੇ ਸੂਏ ਸਵਾਏ ਆ?
ਹਾਂਜੀ ਹਾਂਜੀ, ਤਿੰਨੇ ਜੀ।
ਠੀਕ ਆ ਜੀ।
ਹਾਂਜੀ।
ਤੇ ਇੱਕ ਮੱਝ ਦੋਸਤੋ ਦਿਖਾ ਦਾਂਗੇ ਤੇ ਦੋ ਵਹਿੜਾਂ ਨੇ। ਆਓ ਕਰ ਲੈਂਦੇ ਹਾਂ ਸ਼ੁਰੂਆਤ ਇੱਕ ਪਾਸਿਓਂ, ਇਸ ਮੱਝ ਤੋਂ ਪੁੱਛ ਲੈਂਦੇ ਹਾਂ ਡਿਟੇਲ। ਅੱਛਾ ਅਰਸ਼, ਪਹਿਲੇ ਨੰਬਰ ਤੇ ਇਸ ਮੱਝ ਤੋਂ ਸ਼ੁਰੂਆਤ ਕਰ ਲਈਏ, ਕੀ ਡਿਟੇਲ ਆ, ਸੂਆ ਕਿੰਨਵਾਂ ਹੋਊਗਾ?
ਇਹ ਸੰਧੂ ਸਾਹਿਬ ਤੀਜਾ ਸੂਆ ਹੋਊਗੀ, ਘਰ ਵਾਲੇ ਦੂਜਾ ਕਹਿੰਦੇ ਪਰ ਆਪਾਂ ਤੀਜਾ ਕਹਿ ਕੇ ਕਰਾਂਗੇ, ਅੱਗੋਂ ਅਗਲੇ ਦੀ ਸਮਝ।
ਅੱਛਾ ਜੀ। ਹਾਂ, ਲਓ ਵੀ ਸੂਬਿਆਂ ਦੇ ਵਿੱਚ ਦੋਸਤੋ ਹਰ ਇੱਕ ਦੀ ਆਪੋ ਆਪਣੀ ਸਮਝ ਆ।
ਹਾਂਜੀ।
ਵਪਾਰੀ ਵੀਰਾਂ ਨੇ ਅੱਗੇ ਬੇਸ਼ੱਕ ਕੋਈ ਤੀਜਾ ਮੰਨ ਕੇ ਖਰੀਦੀ ਹੈ, ਚਾਹੇ ਚੌਥਾ ਮੰਨ ਕੇ ਤੁਸੀਂ ਖਰੀਦ ਲਿਓ, ਚਾਹੇ ਤੀਜਾ ਮੰਨ ਕੇ ਖਰੀਦ ਲਿਓ, ਕਿ ਸਮਝ ਆ ਹਰ ਇੱਕ ਵੀਰ ਦੀ, ਠੀਕ ਆ ਜੀ। ਤੇ ਦਿਨ ਕਿੰਨੇ ਕੁ ਹੋ ਗਏ ਨੂੰ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਅੱਜ ਪੰਜਵਾਂ ਦਿਨ ਜੇ ਆ, ਨਾੜੂ ਨਾਲ ਜੇ ਬੱਚੇ ਦੇ।
ਲਓ ਕੱਟਾ ਮਗਰ ਜੀ।
ਹਾਂਜੀ ਹਾਂਜੀ।
ਪੰਜਵੇਂ ਦਿਨ ਦੇ ਵਿੱਚ ਇਹ ਦੋਸਤੋ ਮੱਝ ਆ, 5 ਕੁ ਦਿਨ ਹੋ ਗਏ ਆ ਸਮਾਂ ਸੂਈ ਨੂੰ ਤੇ ਮਗਰ ਕੱਟਾ ਹੈ ਮੇਲ ਕਾਫ, ਠੀਕ ਆ। ਤੇ ਕਿੰਨਾ ਕੁ ਹੁਣ ਬੌਲੇ ਤੋਂ ਬਾਹਰ ਆ ਗਈ ਆ ਦੁੱਧ ਤੇ ਕਿੰਨੇ ਕੁ ਤੇ ਚੱਲਦੀ ਹੁਣ?
ਇਸ ਟਾਈਮ ਸੰਧੂ ਸਾਹਿਬ 8 ਲੀਟਰ ਜੇ।
8 ਲੀਟਰ ਬੌਲੇ ਤੋਂ ਬਾਹਰ ਹੀ ਆਈ ਹੈ ਜੇ?
ਹਾਂਜੀ। ਬਾਹਰ ਬਾਹਰ ਹੀ ਆਈ ਹੈ ਜੀ। ਦੁੱਧ 10 10 11 ਕਿਲੋ ਦੇ ਦੂ, ਜਿੱਡਾ ਮੈਂ ਦਾ ਥਣ ਚੱਡਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦੁੱਧ ਵੀਰਾਂ ਦਾ ਭਰ ਦਊਗੀ 10 ਲੀਟਰ, 11 ਲੀਟਰ। 10 ਲੀਟਰ ਵੈਸੇ ਵੀ ਬਹੁਤ ਦੁੱਧ ਬਹੁਤ ਹੁੰਦਾ, ਪਰ 10-11 ਲੀਟਰਾਂ ਦਾ ਚਵਾ ਦਊਗੀ, ਠੀਕ ਆ। ਹੁਣ 8 ਕਿਲੋ ਬੌਲਿਓਂ ਬਾਹਰ ਆਈ ਆ, 8 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ ਜਿਹੜਾ ਤੁਸੀਂ ਚੋ ਲੈਣਾ ਹੁਣ ਮੌਕੇ 'ਤੇ, ਠੀਕ ਆ। ਸੋ ਬਾਕੀ ਖੋਲ ਕੇ ਤੁਹਾਨੂੰ ਤਸੱਲੀ ਨਾਲ ਤੋੜ ਕੇ ਵੀ ਦਿਖਾਵਾਂਗੇ। ਤੇ ਮਗਰ ਇਹਦੇ ਕੱਟਾ ਮੇਲ ਕਾਫ, ਇੱਕ ਵਾਰੀ ਫੇਰ ਆਪਾਂ ਕਨਫਰਮ ਕਰ ਦਿੰਦੇ ਆ। ਹਾਂਜੀ, ਲਿਆਓ ਅਰਸ਼। ਆ ਲਓ। ਚਵਾਈ ਚਵੂਈ ਚੰਗੀ ਅਰਸ਼?
ਬੜੀ ਜ਼ਿਆਦੀ ਸੰਧੂ ਸਾਹਿਬ ਪੋਲੀ ਜੀ।
ਠੀਕ ਆ।
ਲਓ ਜੀ, ਹਾਈਟ ਦੋਸਤੋ ਦਰਮਿਆਨੀ ਹਾਈਟ ਮੰਨ ਕੇ ਵੀਰ ਕੋਈ ਸੌਦਾ ਕਰ ਸਕਦਾ ਵੀ, ਹਾਈਟ ਜਿਹੜੀ ਆ ਮੀਡੀਅਮ ਆ, ਦਰਮਿਆਨੀ ਹਾਈਟ ਆ, ਠੀਕ ਆ ਜੀ। ਬਾਕੀ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ, ਥਣ ਭਾਂਡਾ ਚਲੋ ਚੰਗਾ, ਚਵਾਈ ਚੁਬਈ ਇੱਕ ਨੰਬਰ ਆ, ਪਸਮਾ ਦੇ ਵੀਰ ਦੱਸਣ ਡਿਆ ਵੀ ਚੰਗੀ ਇੱਕ ਨੰਬਰ ਆ।
ਥਣਾ ਥੁਣਾ ਸੰਧੂ ਸਾਹਿਬ ਗਰੰਟੀ ਹੋਊਗੀ, ਬਾਕੀ ਅਗਲਾ ਦੋ ਟਾਈਮ ਚੋ ਕੇ ਖੜੇ।
ਅੱਛਾ ਅੱਛਾ, ਹਾਂ ਬਿਲਕੁਲ ਬਿਲਕੁਲ, ਹਰ ਵਾਰੀ, ਹਾਂ ਹਰ ਵਾਰੀ ਆਪਾਂ ਕਹਿੰਦੇ ਆ ਆਪਦੀ ਦੋ ਡੰਗ ਚੋ ਕੇ ਲੈ ਕੇ ਜਾਓ।
ਹਾਂਜੀ, ਕਿਉਂਕਿ ਅਗਲੇ ਨੇ ਵੀ ਪੈਸੇ ਦੇਣੇ ਆ। ਹਾਂਜੀ,
ਰੋਕ ਲਿਆ ਜੀ ਮਿੰਟ ਕੁ ਜੀ। ਹਾਂ ਹਾਂ
ਲਿਆ।
ਹਾਂ ਹਾਂਜੀ, ਤੋਰ ਲਓ ਬਾਈ ਅਰਸ਼।
ਬਾਕੀ ਧਾਰਾ ਮਾਰ ਕੇ ਵਿਖਾ ਦਿੰਦੇ ਆਪਾਂ ਬੱਚਾ ਲਾ ਕੇ।
ਆ ਕੋਈ ਨਹੀਂ, ਲਾ ਆ ਮਗਰ ਦੇ ਮਾਰਦੇ। ਠੀਕ ਆ ਠੀਕ ਆ ਠੀਕ ਆ ਠੀਕ ਆ। ਅਰਸ਼ ਕੀ ਡਿਮਾਂਡ ਕਰਦੇ ਆ ਇਹਦੀ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰੀ ਜਾਈਏ, 65,000 ਚ ਮਾਨਤਾਨ ਕਰ ਦਾਂਗੇ।
ਆ 65 ਚੋਂ।
ਹਾਂਜੀ, ਬਾਕੀ ਥਣ ਚੱਡੇ ਦੀ ਮੈਂ ਸਾਫ ਹੈ, ਸਿੰਗੋ ਹੀ ਥੋੜੀ ਜੀ ਗਹਿਰ ਆ।
ਹੂੰ ਲਓ ਜੀ।
ਹਾਂਜੀ,
ਸੋ ਬਾਕੀ ਦੋਸਤੋ 65,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ। ਤੇ ਬਾਕੀ ਮੱਝ ਤੁਸੀਂ ਪ੍ਰੋਪਰ ਦੇਖ ਲਈ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜਿਹੜੀ ਤਸੱਲੀ ਵੀ ਜ਼ਰੂਰ ਕਰਾਤੀ ਆਪਾਂ, ਤੇ ਅੱਗੋਂ ਕੋਈ ਵੀਰਾਂ ਦੀ ਦੋ ਡੰਗ ਚੋ ਕੇ ਤਸੱਲੀ ਕਰ ਲੇ, ਠੀਕ ਆ।
ਅਗਲਾ ਚੋਗੇ ਵੀ ਖੜੇ ਦੋ ਟਾਈਮ।
65,000 ਦੇ ਵਿੱਚੋਂ ਛੋਟ ਛੱਪਾ। ਆਹ ਆ ਗਈ ਆਪਣੇ ਕੋਲ ਅੱਗੇ ਕ੍ਰੋਸ ਜਰਸੀ।
ਹਾਂਜੀ,
ਲਓ ਜੀ, ਜਰਸੀ ਸਾਹੀਵਾਲ ਜਾਂ ਕ੍ਰੋਸ ਆ ਦੋਸਤੋ, ਦੋਗਲੀ ਕ੍ਰੋਸ ਵਿੱਚ ਜਿਹੜੀ ਇਹ ਵੈੜ ਕੋਈ ਮੰਨ ਕੇ ਸੌਦਾ ਕਰ ਲੇ। ਤੇ ਇਹ ਸੂਆ ਕਿੰਨਵਾਂ ਹੋਊਗਾ?
ਇਹ ਦੂਜਾ ਸੰਧੂ ਸਾਹਿਬ ਜੀ,
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 9ਵਾਂ ਦਿਨ ਜਿਆ, ਮਗਰ ਵੱਛੀ ਜੀ।
ਨੌਵਾਂ ਦਿਨ।
ਹਾਂਜੀ,
ਲਓ ਜੀ, ਮਗਰ ਬੱਚੀ ਆ, ਫੀਮੇਲ ਕਾਫ ਆ, ਤੇ 9 ਕੁ ਦਿਨ ਹੋ ਗਿਆ ਸਮਾਂ ਸੂਈ ਨੂੰ। ਤੇ ਦੁੱਧ ਤੇ ਹੁਣ ਕਿੰਨੇ ਕੁ ਤੇ ਆ ਗਈ ਹੈ?
ਦੁੱਧ ਇਸ ਟਾਈਮ ਸੰਧੂ ਸਾਹਿਬ ਇਹਦੇ ਥੱਲੇ 10 ਕੁ ਲੀਟਰ ਹੋਣਾ ਜੀ।
10 ਲੀਟਰ।
ਹਾਂਜੀ
ਠੀਕ ਹੈ ਜੀ। ਚੁਆਈ ਚੁਈ ਚਲੋ ਇਹਦੀਆਂ ਧਾਰਾਂ ਮਾਰ ਕੇ ਆਪਾਂ ਬਾਅਦ 'ਚ ਦਿਖਾ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ 9 ਦਿਨਾਂ ਦੀ ਦੋਸਤੋ ਸੂਈ ਆ, ਮਗਰ ਵੱਛੀ ਆ, ਤੇ ਕੋਈ 10 ਕੁ ਕਿਲੋ ਧਾਰਾਂ ਜਿਹੜੀਆਂ ਇਹਦੇ ਥੱਲੇ ਬਿਲਕੁਲ ਹੁਣ ਹਾਜ਼ਰ, ਜਿਹੜਾ ਕਿਸੇ ਵੀਰ ਨੇ ਆਣ ਕੇ ਚੋ ਲੈਣੀ ਆ, ਤਸੱਲੀ ਕਰ ਲੈਣੀ ਆ, ਠੀਕ ਆ। ਦੂਜਾ ਸੂਆ ਲਿਆਓ ਅਰਸ਼, ਖੋਲ ਲਈਏ ਵੀ।
ਹੌਲੀ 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 ਤੋਰ ਤੇ। ਠੀਕ ਹੈ ਜੀ। ਸੋ ਜਿੱਦਾਂ ਨਾਰਮਲ ਦੋਸਤੋ ਇੱਕ ਜਰਸੀ ਵਹਿੜਾਂ ਦਾ ਆਪਾਂ ਕੱਦ ਕਾਠ ਦੇਖਦੇ ਹਾਂ, ਹਾਈਟ ਦੇਖਦੇ ਹਾਂ, ਉਹਦੇ ਵਿੱਚ ਕੋਈ ਵੀਰ ਮੰਨ ਸਕਦਾ। ਠੀਕ ਹੈ ਜੀ, ਪਰ ਹੈ ਕ੍ਰੋਸ ਵਿੱਚ ਆ, ਠੀਕ ਹੈ, ਜਰਸੀ ਕ੍ਰੋਸ ਅੰਗ ਦੇ ਵਿੱਚ ਆ। ਤੇ ਦੁੱਧ ਜਿਹੜਾ 10 ਕਿਲੋ ਜਿਹੜਾ ਨੈਟ ਬਿਲਕੁਲ ਹਾਜ਼ਰ ਆ, ਠੀਕ ਆ। ਆਹ ਲਓ, ਚਵਾਈ ਅਰਸ਼ ਚੰਗੀ ਆ ਇਹਦੀ ਵੀ।
ਮੈਂ ਨਾ ਸੰਧੂ ਸਾਹਿਬ ਥਣਾਂ ਥੁਣਾ ਦੀ ਗਰੰਟੀ ਹੋ ਗਈ ਜੀ।
ਠੀਕ ਹੈ, ਹੈ ਬਿਲਕੁਲ 10 ਕਿਲੋ ਹੀ ਆ, ਘੱਟ ਵੱਧ ਤਾਂ ਨਹੀਂ?
ਹਾਂਜੀ ਹਾਂਜੀ ਹਾਂਜੀ। ਬਾਕੀ ਅਗਲਾ ਸੂਈ ਸਵਾਈ ਅਗਲਾ ਐ ਚੋ ਕੇ ਤਸੱਲੀ ਕਰਕੇ ਖੜੇ।
ਦਸੋਂ ਦੁੱਧ ਘਟਦਾ ਤਾਂ ਨਹੀਂ ਆਪਣਾ?
ਨਹੀਂ ਨਹੀਂ ਸੰਧੂ ਸਾਹਿਬ ਜੀ, ਆਪਾਂ ਦੱਸਿਆ ਹੀ ਉਹਨਾਂ ਕਿ ਜਿੰਨਾ ਕੁ ਹੈਗਾ ਜੀ।
ਠੀਕ। ਹਾਂ, ਲਓ ਜੀ, 10 ਕਿਲੋ ਧਾਰਾਂ ਜਿਹੜੀਆਂ ਦੋਸਤੋ ਮੌਜੂਦ ਨੇ। ਬਾਕੀ ਬੱਚਾ ਥੋੜ੍ਹਾ ਜਿਹਾ ਲਾ ਕੇ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਵਾ ਦਿੰਦੇ ਆ।
ਪਾਉ ਵੰਗਾ ਫੜੀ ਮੜਾਇਆ।
ਆਹ ਲਓ ਜੀ, ਬੱਚਾ ਕਰ ਲਿਓ ਪਾਸੇ।
ਆਇਓ ਮਾੜਾ ਲਾਗੇ ਆਜੋ।
ਆਹ ਲੈ, ਆਹ ਲੈ,
ਖਲੋਇਆ ਮਾਰਦਾ ਮਗਰ ਵੀ
ਆਹ ਮਗਰਲੇ ਮਗਰਲੇ ਥਾਂ 'ਚ ਮਾਰ ਦਿਓ,
ਖਲੋਇਆ।
ਇਹਨੂੰ ਕਰ ਦਿਓ, ਇਹਨੂੰ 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 ਇੱਧਰੋਂ। ਚਲੋ ਚੱਲ ਚੱਲ ਚਲੋ, ਠੀਕ ਆ, ਠੀਕ ਆ, ਠੀਕ
ਆਪਾਂ ਉਹ ਕੱਟਾ ਫਾਲੀ ਚੁੰਗੇ ਜੀ।
ਆ। ਇੱਧਰ ਬੱਚਾ ਪਾਸੇ ਕਰ ਲਓ ਜੀ। ਅੱਛਾ, ਕੀ ਅਰਸ਼ ਦੀ ਮੰਗ ਕਰਦੇ ਆ ਇਸ ਵਾਰ?
ਸੰਧੂ ਸਾਹਿਬ ਜੀ ਮੁੱਲ ਜੋ ਮਰਜ਼ੀ ਕਰੀਏ 37,000 ਚੋਂ ਮਾਨਤਾਨ ਕਰ ਦਾਂਗੇ।
37,000 ਚ।
ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਮਿਲਦੀ ਮੁਲਦੀ ਇਸੇ ਤਰ੍ਹਾਂ ਪ੍ਰੇਮ ਦੇ ਨਾਲ ਹੀ ਆ, ਵੰਗਾ ਵੁੰਗਾ ਪਵਾ ਕੇ।
ਮੈਂ ਨਾ ਸੀਲ ਸਲਾਹ ਅਗਲਾ ਐ ਦੋ ਟਾਈਮ ਤਸੱਲੀ ਕਰਕੇ ਖੜੇ, ਬਾਕੀ ਵੰਗਾ ਪਾ ਕੇ ਚੋਈ ਦੀ ਜੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਆਹ ਵੱਛੀ ਜੇ ਮਗਰ।
ਲਓ ਦੋਸਤੋ, ਵੰਗਾ ਪਾ ਕੇ ਚੁਆਈ ਹੁੰਦੀ ਆ, ਕੋਈ ਵੀਰ ਆਪਦੀ ਆਣ ਕੇ ਤਸੱਲੀ ਕਰ ਸਕਦਾ, ਵੰਗਾ ਪਾ ਕੇ ਬਹਿ ਕੇ ਪਸਮਾ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਮਗਰ ਵੱਛੀ ਆ 37 ਦੀ,
37 ਦੇ ਵਿੱਚੋਂ ਮਾਨਤਾਨ ਕਰ ਦਾਂਗੇ, ਮੁੱਲ ਜੋ ਮਰਜ਼ੀ ਕਰੀ ਜਾਈਏ।
37 ਚੋਂ।
ਹਾਂਜੀ
ਠੀਕ ਹੈ ਜੀ, 37,000 ਦੇ ਵਿੱਚੋਂ ਮਾਨਤਨ ਹੋ ਜਾਊਗਾ। ਆ ਆ ਗਈ ਅਰਸ਼ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ।
ਠੀਕ ਹੈ ਜੀ, HF cross ਹੀ ਆ ਗਈ ਹੈ ਸਾਹੀਵਾਲ।
ਹਾਂਜੀ ਹਾਂਜੀ।
ਤੇ ਕੀ ਡਿਟੇਲ ਹੈ ਇਹਦੀ? ਸੂਆ ਇਹ ਵੀ ਸੂਈ ਆਪਣੇ ਕੋਲ?
ਇਹ ਸੰਧੂ ਸਾਹਿਬ ਸੂਈ, ਇਹਨੂੰ ਸੂਈ ਨੂੰ 1.5 ਕੁ ਮਹੀਨਾ ਹੋ ਗਿਆ ਜੀ।
ਡੇਢ ਕੁ ਮਹੀਨੇ ਦੀ।
ਹਾਂਜੀ, ਵੱਛੀ ਕੱਲ੍ਹ ਦੀ ਮਰ ਗਈ ਜੀ।
ਅੱਛਾ,
ਹਾਂਜੀ, ਤੇ ਦੁੱਧ ਦੇ ਥੱਲੇ 10 ਕਿਲੋ ਜੀ।
10 ਕਿਲੋ ਦੁੱਧ ਆ।
ਹਾਂਜੀ
ਵੈਸੇ ਹੋ ਜਿਹੜਾ ਕਰੈਕਟ ਡੇਢ ਕੁ ਮਹੀਨਾ ਹੀ ਆ, ਕੋਈ ਜ਼ਿਆਦਾ ਤਾਂ ਨਹੀਂ ਗਾ?
ਹਾਂਜੀ ਹਾਂਜੀ ਹਾਂਜੀ। ਡੇਢ ਕੀ ਹੋਇਆ, ਕੱਲ ਵੱਛੀ ਮਰ ਗਈ, ਐਵੇਂ ਕਹੀ ਜਾਈਏ 10 ਹੋਏ 12 ਹੋਏ, ਕੋਈ ਫਾਇਦਾ ਨਹੀਂ ਜੀ।
ਹਾਂ, ਤੇ ਦੁੱਧ ਥੱਲੇ ਹੁਣ ਕਿੰਨਾ ਚਵਾ ਦਾਂਗੇ ਸਹੀ?
ਹਾਂਜੀ, 1.5 ਕੁ ਮਹੀਨਾ ਹੋਇਆ ਜੀ। 10 ਕੁ ਕਿਲੋ ਸੰਧੂ ਸਾਹਿਬ ਜੀ।
10 ਕਿਲੋ ਐ ਨੈਟ ਜਿਹੜਾ ਬਿਲਕੁਲ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਦੂਜਾ ਹੀ ਸੂਆ ਸੂਈ ਹੋਊਗੀ।
ਦੂਜਾ ਸੂਜਾ।
ਠੀਕ ਆ। ਸੋ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਆ, ਕੱਦ ਕੁੱਦ ਚੰਗਾ ਵੱਡਾ, HF cross ਅੰਗ ਦੇ ਵਿੱਚ ਆ, ਠੀਕ ਆ ਜੀ। ਤੇ HF ਤੇ ਕੋਈ ਸਾਹੀਵਾਲ ਦਾ ਥੋੜਾ ਬਹੁਤਾ ਤੁਸੀਂ ਕ੍ਰੋਸ ਮੰਨ ਸਕਦੇ ਜੇ, ਬਲੈਕ ਰੰਗ ਆ। ਤੇ ਡੇਢ ਕੁ ਮਹੀਨਾ ਦੱਸ ਰਿਹਾ ਵੀਰ ਅਰਸ਼ ਵੀ ਡੇਢ ਕੁ ਮਹੀਨੇ ਦੀ ਸੂਈ ਆ, ਬੱਚਾ ਸੀਗਾ ਮਗਰ ਫਿਲਹਾਲ ਉਹ ਨਹੀਂ ਹੈਗਾ, ਬੱਚਾ ਮਰ ਚੁੱਕਿਆ, ਠੀਕ ਹੈ ਜੀ। ਤੇ ਮਿਲਦੀ ਮੁਲਦੀ ਇਸੇ ਤਰ੍ਹਾਂ ਥਾਪੀ ਤੇ ਹੁਣ।
ਐਦਾਂ ਹੀ ਜੂੜ ਪਾ ਕੇ ਥੱਲੇ ਬਹਿ ਜਾਣਾ ਜੀ।
ਠੀਕ ਆ।
ਹਾਂਜੀ,
ਕੋਈ ਵੰਗਾ ਵੁੰਗਾ ਪਾ ਕੇ ਜ਼ਿਆਦਾ ਤੰਗੀ ਪਰੇਸ਼ਾਨੀ ਤਾਂ?
ਬਸ ਥੋੜਾ ਜਿਹਾ ਚੋਕਰ ਗਾੜੀ ਪਾ ਕੇ ਵੰਗਾ ਪਾ ਕੇ ਥੱਲੇ ਬਹਿ ਜਾਣਾ।
ਠੀਕ ਆ।
ਹਾਂਜੀ,
ਜਾਓ ਅਰਸ਼ ਦਿਖਾ ਦਈਏ ਵੀ। ਸੋ 10 ਕੁ ਕਿਲੋ ਦੋਸਤੋ ਦੁੱਧ ਇਹਦੇ ਕੋਲ ਹੁਣ ਹਾਜ਼ਰ ਆ, ਕੋਈ ਡੇਢ ਕੁ ਮਹੀਨੇ ਦੀ ਸੂਈ ਆ। ਤੇ ਵੰਗਾ ਪਾ ਕੇ, ਨਿਆਣਾ ਰੱਸੀ ਪਾ ਕੇ ਦੋਸਤੋ ਇਸੇ ਤਰ੍ਹਾਂ ਤੁਸੀਂ ਬਹਿ ਕੇ ਅੱਗੇ ਚੋਕਰ ਪਾ ਕੇ ਜਿਹੜਾ ਚੋ ਸਕਦੇ ਜਿਸ ਬੈਠ ਨੂੰ। ਆਹ ਲਓ ਜੀ,
ਥੋੜੀ ਧੱਕ ਗਾੜੀ ਇਹਦੇ।
ਅੱਗੇ ਰੱਖਦੀ ਹੈ ਨਾ, ਲੇਵਾ ਹਵਾਨਾ ਅੱਗੇ ਨੂੰ ਆ।
ਹਾਂਜੀ ਹਾਂਜੀ, ਧੱਕ ਗਾੜੀ ਰੱਖਦੀ ਹੈ। ਉਹ ਵੱਛੀ ਚੁੰਗਦੀ ਜਾਂਦੀ।
ਲਓ ਜੀ। ਅੱਛਾ, ਇਹਦੀ ਕੀ ਡਿਮਾਂਡ ਕਰਦੇ ਆ ਅਰਸ਼, ਕੀ ਮੁੱਲ ਆ?
ਸੰਧੂ ਸਾਹਿਬ ਜੀ, ਇਹਦਾ ਮੁੱਲ ਜੋ ਮਰਜ਼ੀ ਕਰੀਏ 20,000 ਚੋਂ ਮਾਨਤਾਨ ਕਰ ਦਾਂਗੇ।
20,000 ਚੋਂ?
ਹਾਂਜੀ, ਮੁੱਲ ਜੋ ਮਰਜ਼ੀ ਕਰੀਏ।
ਹਾਂ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਬਾਕੀ ਮਿਲਣ ਮਿਲਾਉਣ ਦੇ ਵਿੱਚ ਕੋਈ ਔਰਤ ਨਹੀਂ ਕਰਦੀ ਕਿਸੇ ਤਰ੍ਹਾਂ ਦੀ?
ਐ ਅਗਲਾ ਦੋ ਟਾਈਮ ਤਸੱਲੀ ਕਰਕੇ ਖੜੇ, ਇੱਕ ਟਾਈਮ ਵੀਡੀਓ ਕਾਲ ਤੇ ਚੋਲੇ, ਇੱਕ ਟਾਈਮ ਅਗਲਾ ਆਪਦੇ ਘਰੇ ਚੋਲੇ।
ਠੀਕ ਆ ਜੀ।
ਹਾਂਜੀ, ਬਾਕੀ ਧੱਕ ਥੋੜੀ ਜਿਹੀ ਗਾੜੀ ਜੇ,
ਲਓ ਜੀ। ਹਾਂ, ਸੋ ਦੋਸਤੋ ਲੇਵਾ ਹਵਾਨਾ ਥੋੜਾ ਗਾਂਹ ਨੂੰ ਆ ਤੇ ਦੁੱਧ 10 ਕਿਲੋ ਆ, ਠੀਕ ਆ। 20,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜਾਊਗਾ, ਮੁੱਲ ਜੋ ਮਰਜ਼ੀ ਕਰੀ ਜਾਈਏ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਸੋ ਇਹ ਐਨੀਮਲ ਸੀ ਅੱਜ ਤਿੰਨ, ਦੋ ਵਹਿੜਾਂ ਆਪਾਂ ਤੁਹਾਨੂੰ ਜਿਹੜੀਆਂ ਦੋਸਤੋ ਦਿਖਾਈਆਂ ਇਸ ਕਵਰੇਜ ਵਿੱਚ, ਇੱਕ ਮੱਝ ਦਿਖਾਤੀ ਆ, ਤਾਜ਼ੀ ਸੂਈ ਆ ਮੱਝ। ਬਾਕੀ ਵਹਿੜ ਵੀ ਜਿਹੜੀ ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਆ, ਤਾਜ਼ੀ ਸੂਈ ਆ। ਸੋ ਜਿੰਨਾ ਦੁੱਧ ਦੱਸਿਆ ਗਿਆ ਦੋਸਤੋ, ਨਰਕ ਪਰਖ ਤਸੱਲੀ ਆ ਤੁਸੀਂ ਕਰਨੀ ਆ, ਚਾਹੇ ਕੋਈ ਵੀਡੀਓ ਕਾਲ ਤੇ ਤਸੱਲੀ ਕਰ ਲੇ ਵੀਰ, ਚਾਹੇ ਤੁਸੀਂ ਘਰ ਆਣ ਕੇ ਦੋ ਟਾਈਮ ਚੋ ਕੇ ਤਸੱਲੀ ਕਰ ਲਓ, ਠੀਕ ਆ ਜੀ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ। ਅੱਛਾ ਅਰਸ਼, ਹੋਰ ਕੋਈ ਗੱਲਬਾਤ?
ਬਸ ਵਧੀਆ ਸੰਧੂ ਸਾਹਿਬ ਜੀ।
ਠੀਕ ਹੈ, ਨੰਬਰ ਬੋਲ ਦਈਏ ਵੀਰ।
8699312660, 1 88728 71604।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਫਿਲਹਾਲ ਅੱਜ ਇਸ ਕਵਰੇਜ ਵਿੱਚ ਇਹ ਤਿੰਨ ਨਗ ਤੁਹਾਨੂੰ ਦਿਖਾਉਣੇ ਸੀਗੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।